ਕੇਅਰ ਦੇ ਜਿਹੜੇ ਆਫੀਸਰ ਸਾਹਿਬਾਨ ਨੇ ਜਾਂ ਜਿਹੜੇ ਹੈਲਥ ਕੇਅਰ ਦੇ ਅੰਦਰ ਪ੍ਰੋਫੈਸ਼ਨਲ ਕੰਮ ਕਰਦੇ ਨੇਗੇ, ਚਾਹੇ ਉਹ ਡਾਕਟਰ ਨੇ, ਚਾਹੇ ਉਹ ਨਰਸਾਂ ਨੇਗੀਆਂ, ਚਾਹੇ ਉਹ ਫਾਰਮਾਸਿਸਟ ਨੇਗੇ ਜਾਂ ਹੋਰ ਕੋਈ ਅਮਲਾ ਗਾ, ਕਿ ਪਿੰਡ ਦੇ ਮੁਹੱਲਾ ਕਲੀਨਿਕ ਦੇ ਵਿੱਚ, ਪਿੰਡ ਦੇ ਜਾਂ ਸ਼ਹਿਰ ਦੇ ਹਸਪੀਟਲ ਦੇ ਅੰਦਰ ਜਾਂ ਸਬ ਡਿਵੀਜ਼ਨਲ ਹਸਪੀਟਲ ਦੇ ਅੰਦਰ ਜਾਂ ਜਿਹੜਾ ਵੀ ਮੈਕੈਨਿਜ਼ਮ ਹੈਲਥ ਡਿਪਾਰਟਮੈਂਟ ਦੇ ਅੰਦਰ ਕੰਮ ਕਰਦਾਗਾ, ਉਹਦੇ ਅੰਦਰ ਲੋਕਾਂ ਤੋਂ ਫੀਡਬੈਕ ਲੈਣਗੇ ਕਿ ਤੁਹਾਡਾ ਇਲਾਜ ਹੋ ਰਿਹਾ ਜਾਂ ਨਹੀਂ ਹੋ ਰਿਹਾ, ਕਿਉਂਕਿ ਬਹੁਤ ਸਾਰੀਆਂ ਸਹੂਲਤਾਂ ਆਮ ਆਦਮੀ ਪਾਰਟੀ ਦੀ ਸਰਕਾਰ Punjab 'ਚ ਦੇ ਰਹੀ ਆ, ਪਰ ਲੇਕਿਨ ਉਹਨਾਂ ਤੇ ਚੈੱਕ ਰੱਖਣਾ, ਕੰਸਰਨਡ ਅਫਸਰਾਂ ਦੀ ਅਕਾਊਂਟੇਬਿਲਟੀ ਤੈਅ ਕਰਨਾ, ਇਹ ਵੀ ਸਰਕਾਰ ਦੀ ਜ਼ਿੰਮੇਵਾਰੀ ਆ। ਕਿਉਂਕਿ ਦੇ ਦੋ ਜਾ ਕੇ ਜਿਹੜੇ ਬੈਨੀਫੀਸ਼ੀਅਰੀ ਨੇ ਜਾਂ ਜਿਨ੍ਹਾਂ ਲੋਕਾਂ ਤੱਕ ਉਹ ਸਹੂਲਤਾਂ ਪਹੁੰਚਣੀਆਂ ਨੇ, ਜੇ ਉਹ ਨਹੀਂ ਪਹੁੰਚਦੀਆਂ ਤਾਂ ਮੈਂ ਸਮਝਦਾ ਸਰਕਾਰ ਦੀ ਫੇਲਿਅਰ ਹੁੰਦਾ ਕਿ ਇਸੇ ਗੱਲ ਕਰਕੇ ਇਹ ਅਸੀਂ ਅੱਜ ਆਰਡਰ ਜਾਰੀ ਕੀਤੇ ਨੇਗੇ ਕਿ ਕਿਸ ਤਰ੍ਹਾਂ, ਕੱਲਾ ਇਹ ਨਹੀਂ ਕਿ ਹੈਲਥ ਕੇਅਰ ਦੀ ਗੱਲ ਕਰਦਾ ਮੈਂ, ਕਿਸ ਤਰ੍ਹਾਂ ਟੀਚਰ ਸਾਹਿਬਾਨ ਸਾਡੇ ਅਧਿਆਪਕ ਗਣ ਜਿਹੜੇ ਨੇਗੇ ਉਹਨਾਂ ਦੇ ਸਕੂਲਾਂ ਦੇ ਅੰਦਰ, ਤੇ ਇਸ ਤੋਂ ਬਿਨਾਂ ਕੀ ਪਿੰਡ ਦੇ ਅੰਦਰ ਸਾਫ਼ ਸਫਾਈ ਦਾ ਪ੍ਰਬੰਧ ਹੈ। ਔਰ ਸਭ ਤੋਂ ਵੱਡੀ ਗੱਲ, ਇਹ ਯੁੱਧ ਨਸ਼ਿਆਂ ਦੇ ਵਿਰੁੱਧ ਯੁੱਧ ਨਸ਼ਿਆਂ ਦੇ ਵਿਰੁੱਧ ਦੀ ਸ਼ੁਰੂਆਤ Punjab ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀਤੀ ਆ। ਉਸ ਕੈਂਪੇਨ ਦਾ ਲੋਕਾਂ ਤੇ ਕੀ ਅਸਰ ਹੋ ਰਿਹਾ? ਕੀ ਪੁਲਿਸ ਦੇ ਅਧਿਕਾਰੀ ਕੋਈ ਆਪਣੀ ਜ਼ਿੰਮੇਵਾਰੀ ਨਿਭਾ ਰਹੇ ਨੇ? ਕੀ ਜਾ ਕੇ ਲੋਕਾਂ ਦੇ ਅੰਦਰ ਕੰਮ ਕਰ ਰਹੇ ਨੇਗੇ? ਇਹਦੇ ਬਾਰੇ ਵੀ ਜਿਹੜੀ ਜਾਣਕਾਰੀ ਆ ਉਹ ਗਰਾਊਂਡ ਲੈਵਲ ਤੋਂ ਇਕੱਤਰ ਕੀਤੀ ਜਾਊਗੀ, ਉਹ ਬਿਲਕੁਲ ਨਿਚਲੇ ਲੈਵਲ ਤੋਂ ਇਕੱਤਰ ਕੀਤੀ ਜਾਊਗੀ। ਔਰ ਦੂਸਰਾ, ਸਾਡੇ ਨੌਜਵਾਨ ਨੇ ਜਿਹੜੇ ਜਿਹੜੇ Punjab ਦੇ ਪਿੰਡਾਂ ਦੇ ਅੰਦਰ, ਸ਼ਹਿਰਾਂ ਦੇ ਅੰਦਰ ਸਾਡੀ ਜਵਾਨੀ ਆ, ਉਹਨਾਂ ਸਾਰਿਆਂ ਨੂੰ ਮੋਟੀਵੇਟ ਕੀਤਾ ਜਾਊਗਾ, ਸਾਰਿਆਂ ਨੂੰ ਮੋਟੀਵੇਟ ਕਰਕੇ ਗਰਾਊਂਡ ਤੱਕ ਪਹੁੰਚਾਇਆ ਜਾਊਗਾ, ਉਹਨੂੰ ਗਰਾਊਂਡ ਤੱਕ ਲੈ ਕੇ ਜਾਇਆ ਜਾਊਗਾ। ਕਿਉਂਕਿ ਜਦੋਂ ਐਂਟੀ ਡਰੱਗ ਕੈਂਪੇਨ Punjab ਚੱਲ ਰਹੀ ਆ, ਇਹਦੇ ਨਾਲ ਦੀ ਨਾਲ ਸਾਡੀ ਦੂਜੀ ਮੁਹਿੰਮ ਆ ਕਿ ਅਸੀਂ Punjab ਦੇ ਸਾਰੇ ਨੌਜਵਾਨਾਂ ਨੂੰ ਗਰਾਊਂਡ ਤੱਕ ਲੈ ਕੇ ਜਾਈਏ, ਸਪੋਰਟਸ ਦੇ ਇਵੈਂਟਸ ਸ਼ਾਮਲ ਕਰੀਏ ਤਾਂ ਕਿ ਜਿਹੜਾ ਉਹ ਦੂਰ ਰਹਿਣ। ਇਹਨਾਂ ਸਾਰੀਆਂ ਸਾਰੀਆਂ ਐਕਟੀਵਿਟੀ ਨੂੰ ਚੈੱਕ ਕੀਤਾ ਜਾਊਗਾ ਔਰ ਇਸ ਦੇ ਨਾਲ ਦੀ ਨਾਲ ਉਹਦਾ ਸੋਸ਼ਲ ਪ੍ਰਭਾਵ ਕੀ ਪੈ ਰਿਹਾ, ਸੋਸ਼ਲ ਪ੍ਰਭਾਵ ਕੀ ਪੈ ਰਿਹਾ, ਕਿ ਉਹ ਜਿਹੜੀ ਐਨਰਜੀ ਆ ਸਾਡੀ, ਜਿਹੜੀ ਅਸੀਂ ਸਪੋਰਟਸ 'ਚ ਇਨਵੈਸਟ ਕਰ ਰਹੇ ਹਾਂ, ਕਿ ਉਹ ਚੈਨਲਾਈਜ਼ ਹੋ ਰਹੀ ਹੈ ਜਾਂ ਨਹੀਂ ਹੋ ਰਹੀ, ਉਹਦੇ ਤੇ ਵੀ ਧਿਆਨ ਰੱਖਿਆ ਜਾਊਗਾ। ਇਹਦੇ ਅਸੀਂ ਲਗਭਗ ਚਾਰ ਜਿਹੜੇ ਸਟੈਪ ਨੇ ਉਹ ਅੱਜ ਨਿਰਧਾਰਤ ਕੀਤੇ ਨੇਗੇ ਕਿ ਪਿੰਡਾਂ ਵਿੱਚ ਜਾ ਕੇ ਪਿੰਡਾਂ ਦੇ ਵਿੱਚ ਜਾ ਕੇ ਲੋਕਾਂ ਦੀਆਂ ਲੋਕਾਂ ਦੇ ਦਰਵਾਜ਼ੇ ਤੇ ਜਾ ਕੇ, ਜਿਹਨੂੰ ਆਪਾਂ ਕਹਿੰਦੇ ਹਾਂ ਡੋਰ ਸਟੈਪ, ਉਹਨਾਂ ਦੀਆਂ ਮੁਸ਼ਕਲਾਂ ਸੁਣਨੀਆਂ, ਪਿੰਡਾਂ ਦੇ ਲੋਕਾਂ ਨਾਲ ਜਾ ਕੇ ਪਬਲਿਕ ਮੀਟਿੰਗਾਂ ਕਰਨੀਆਂ, ਉਹਨਾਂ ਪਬਲਿਕ ਮੀਟਿੰਗਸ ਤੋਂ ਜਿਹੜੇ ਡਾਕੂਮੈਂਟ ਨੇਗੇ, ਜੋ ਕਿ ਐਪਲੀਕੇਸ਼ਨ ਕੰਸਰਨਡ ਵਿਅਕਤੀ ਜਿਹੜਾ ਤੁਹਾਨੂੰ ਦਿੰਦਾਗਾ, ਉਹਦੀ ਡਾਕੂਮੈਂਟੇਸ਼ਨ ਕਰਨੀ ਆ, ਉਹਦਾ ਇੱਕ ਪੂਰਾ ਬਿਊਰਾ ਤਿਆਰ ਕਰਨਾਗਾ। ਔਰ ਇਸ ਤੋਂ ਬਿਨਾਂ ਇਹ ਨਹੀਂ, ਕਿਉਂਕਿ ਡਿਪਟੀ ਕਮਿਸ਼ਨਰ ਸਾਹਿਬ ਜਾਣਗੇ, ਬਹੁਤ ਸਾਰੇ ਐਸੇ ਡਿਪਾਰਟਮੈਂਟ ਨੇਗੇ, ਮੰਨ ਲਓ ਕਿਸੇ ਦਾ ਇੰਤਕਾਲ ਨਹੀਂ ਹੋਇਆ, ਮੰਨ ਲਓ ਕਿਸੇ ਦਾ ਜਨਮ ਸਰਟੀਫਿਕੇਟ ਨਹੀਂ ਬਣਿਆ, ਉਹ ਸਾਰਾ ਡੇਟਾ ਕਲੈਕਟ ਕਰਕੇ, ਐਪਲੀਕੇਸ਼ਨ ਕਲੈਕਟ ਕਰਕੇ ਉਹ ਕੰਸਰਨਡ ਅਧਿਕਾਰੀਆਂ ਤੋਂ ਐਜ਼ ਸੂਨ ਐਜ਼ ਪੋਸੀਬਲ ਹੋ ਸਕਦਾ, ਜਿੰਨੀ ਜਲਦੀ ਹੋ ਸਕਦਾ ਉਨੀ ਜਲਦੀ ਜਿਹੜਾ ਉਹ ਕੰਮ ਕਰਵਾ ਕੇ ਸੰਬੰਧਿਤ ਵਿਅਕਤੀ ਨੂੰ ਉਹਦਾ ਜਵਾਬ ਦੇਣਗੇ। ਸੋ ਮੈਂ ਸਮਝਦਾ ਇੱਕ ਬਹੁਤ ਵੱਡਾ ਸਟੈਪ ਆ। ਇਹਦੇ ਨਾਲ ਦੀ ਨਾਲ ਜਿਹੜਾ ਸਾਡਾ Department of Removal of Public Grievance ਆ, ਉਹਦੇ ਕੋਲੇ ਸਾਰਾ ਡਾਟਾ ਜਿਹੜਾਗਾ ਉਹ ਵੀ ਇਕੱਤਰ ਕੀਤਾ ਜਾਊਗਾ। ਡਿਪਟੀ ਕਮਿਸ਼ਨਰ ਸਾਹਿਬ ਖੁਦ ਉਹ ਸਾਰਾ ਡਾਟਾ ਕਿ ਮੈਂ ਦਿੜਬੇ ਚ ਗਿਆ ਸੀ, ਮੈਂ ਛਾਜਲੀ ਗਿਆ ਸੀ, ਮੈਂ ਧੂਰੀ ਗਿਆ ਸੀ, ਉੱਥੋਂ ਮੈਨੂੰ ਆਹ ਡਾਟਾ ਜਿਹੜਾ ਨਿਕਲ ਕੇ ਆਇਆ ਕਿ ਇੰਨੇ ਲੋਕਾਂ ਨੇ ਮੁਹੱਲਾ ਕਲੀਨਿਕ 'ਚ ਗਏ ਸੀ, ਉਹਨਾਂ ਨੂੰ ਮੈਡੀਸਨ ਮਿਲੀ, ਮੈਡੀਸਨ ਨਹੀਂ ਮਿਲੀ, ਡਾਕਟਰ ਹਾਜ਼ਰ ਸੀ, ਨਹੀਂ ਸੀ ਹਾਜ਼ਰ, ਮੈਂ ਇੰਨੇ ਸਕੂਲਾਂ ਦੀ ਵਿਜ਼ਿਟ ਕੀਤੀ, ਕੀ ਟੀਚਰ ਸਾਹਿਬਾਨ ਹਾਜ਼ਰ ਸੀ, ਕੀ ਕੋਈ ਪੜ੍ਹਾ ਰਿਹਾ ਸੀ ਜਾਂ ਨਹੀਂ ਪੜ੍ਹਾ ਰਿਹਾ ਸੀ, ਕਿਉਂਕਿ ਕਈ ਜਗ੍ਹਾ ਤੇ ਸ਼ਿਕਾਇਤਾਂ ਮਿਲਦੀਆਂ ਨੇਗੀਆਂ। ਮਤਲਬ ਹਰ ਡਿਪਾਰਟਮੈਂਟ ਦੇ ਅੰਦਰ ਜਾ ਕੇ ਚੈੱਕ ਕਰਨਗੇ, ਉਹ ਸਾਰੀ ਰਿਪੋਰਟ ਜਿਹੜੀ ਆ ਬਣਾ ਕੇ ਡਿਪਾਰਟਮੈਂਟ ਨੂੰ ਸੌਂਪਣਗੇ ਤਾਂ ਕਿ ਉਹਨਾਂ ਤੇ ਜਦੋਂ ਰਿਪੋਰਟਾਂ ਆਉਣਗੀਆਂ ਉਹਨਾਂ ਤੇ ਐਕਸ਼ਨ ਵੀ ਲਿਆ ਜਾਊਗਾ। ਔਰ ਟਾਈਮ ਬਾਉਂਡ ਐਕਸ਼ਨ ਪਲਾਨ ਜਿਹੜਾ ਉਹ ਵੀ ਦਿੱਤਾਗਾ ਕਿ ਤੁਸੀਂ ਕੀ ਐਕਸ਼ਨ ਕੀਤਾ। ਮੰਨ ਲਓ ਕੋਈ ਟੀਚਰ ਸਕੂਲ 'ਚ ਗਏ, ਕੋਈ ਟੀਚਰ ਸਾਹਿਬਾਨ ਸਮੇਂ ਸਿਰ ਨੌਂ ਵਜੇ ਕਲਾਸ ਸ਼ੁਰੂ ਹੁੰਦੀ ਹੈ, ਨੌਂ ਵਜੇ ਨਹੀਂ ਪਹੁੰਚਿਆ, ਡੀਸੀ ਸਾਹਿਬਾਨ ਨੌਂ ਵਜੇ ਪਹੁੰਚ ਗਏ, ਐਸਡੀਐਮ ਸਾਹਿਬਾਨ ਨੌਂ ਵਜੇ ਪਹੁੰਚ ਗਏ, ਤਾਂ ਤੁਰੰਤ ਰਿਪੋਰਟ ਜਿਹੜੀ ਆ ਉਹ ਉੱਪਰ ਵੀ ਹੋਊਗੀ, ਤਾਂ ਤੁਰੰਤ ਜਿਹੜਾ ਕੰਸਰਨਡ ਐਜੂਕੇਸ਼ਨ ਦਾ ਅਧਿਕਾਰੀ ਆ ਉਹਨੇ ਕੀ ਐਕਸ਼ਨ ਲਿਆ, ਉਹ ਵੀ ਰਿਪੋਰਟ ਜਿਹੜੀ ਆ ਸਰਕਾਰ ਕੋਲੇ ਆਊਗੀ, ਤਾਂ ਕਿ ਸਾਡੇ ਬੱਚਿਆਂ ਦੀ ਪੜ੍ਹਾਈ ਨਾਲ ਕੋਈ ਖਿਲਵਾੜ ਨਾ ਕਰ ਸਕੇ। ਹਾਂ, ਜੇਕਰ ਕੋਈ ਮਰੀਜ਼ ਨੌਂ ਵੱਜ ਕੇ ਪੰਜ ਮਿੰਟ ਤੇ ਪਹੁੰਚ ਗਿਆ ਹਸਪੀਟਲ ਦੇ ਅੰਦਰ, ਮਹੱਲਾ ਕਲੀਨਿਕ ਦੇ ਅੰਦਰ, ਕੀ ਡਾਕਟਰ ਨੌਂ ਵੱਜ ਕੇ ਪੰਜ ਮਿੰਟ ਤੇ ਆ ਗਿਆ ਸੀ, ਨੌਂ ਵਜੇ ਆ ਗਿਆ ਸੀ, ਕੀ ਉਹਦੇ ਪ੍ਰੋਪਰਲੀ ਟੈਸਟ ਕਰ ਲਏ ਸੀਗੇ? ਇਹ ਸਾਰੀ ਜਿਹੜੀ ਰਿਪੋਰਟ ਆ ਉਹ ਵੀ ਸਰਕਾਰ ਕੋਲੇ ਪਹੁੰਚੂਗੀ, ਤਾਂ ਕਿ ਇਹਦੇ ਨਾਲ ਮੈਂ ਸਮਝਦਾ ਜਿੱਥੇ ਸਾਡਾ ਲੋਕਾਂ ਦਾ ਵਿਸ਼ਵਾਸ ਜਿਹੜਾ ਉਹ ਵੀ ਸਰਕਾਰ ਦੇ ਅੰਦਰ ਹੋਰ ਪੱਕਾ ਹੋਊਗਾ ਔਰ ਲੋਕਾਂ ਦੇ ਕੰਮਕਾਰ ਲੋਕਾਂ ਦੇ ਕੰਮਕਾਰ ਨੇ ਜਿਹੜੇ ਉਹ ਵੀ ਤੇਜ਼ੀ ਦੇ ਨਾਲ ਹੋਣਗੇ, ਕਿਉਂਕਿ ਨਹੀਂ ਤਾਂ ਬਹੁਤ ਸਾਰੇ ਕੰਮ ਵਿਚਾਰੇ ਕਈ ਬਾਰ-ਬਾਰ ਚੱਕਰ ਮਾਰ ਕੇ, ਡਿਪਟੀ ਕਮਿਸ਼ਨਰ ਸਾਹਿਬਾਨ ਦੇ ਚੱਕਰ ਮਾਰ ਕੇ ਬਾਹਰ ਜਦੋਂ ਆਉਂਦਾ ਵਿਚਾਰਾ ਕੋਈ ਬਜ਼ੁਰਗ ਐਪਲੀਕੇਸ਼ਨ ਲੈ ਕੇ, ਤਾਂ ਪੀਐਨ ਸਾਹਿਬ ਕਹਿ ਦਿੰਦੇ ਨੇ ਜਾਂ ਕੋਈ ਵਿਅਕਤੀ ਕਹਿੰਦਾ ਕਿ ਡੀਸੀ ਸਾਹਿਬ ਹੈ ਨਹੀਂ, ਐਸਡੀਐਮ ਸਾਹਿਬਾਨ ਹੈ ਨਹੀਂ, ਜਾਂ ਕਿਸੇ ਹੋਰ ਆਫੀਸਰ ਕੋਲ ਜਾਂਦਾ, ਕਹਿੰਦੇ ਆਫੀਸਰ ਮਿਲਿਆ ਨਹੀਂ। ਪਰ ਲੇਕਿਨ ਡੋਰ ਸਟੈਪ ਜਿਹੜੀ ਅਸੀਂ ਡਿਲੀਵਰੀ ਦੇ ਰਹੇ ਹਾਂਗੇ, ਇਹਦੇ ਨਾਲ ਡੀਸੀ ਸਾਹਿਬਾਨ ਨੇ ਜਾ ਕੇ ਆਉਣਾਗਾ ਪੂਰੇ ਪਿੰਡ ਦੇ ਅੰਦਰ। ਮੰਨ ਲਓ ਮਹਿਲਾ ਪਿੰਡ ਆ, ਉਹਦੇ ਅੰਦਰ ਪਹਿਲਾਂ ਅਨਾਉਂਸਮੈਂਟ ਹੋਊਗੀ ਕਿ ਅੱਜ ਤੁਹਾਡੇ ਦਸ ਵਜੇ ਡੀਸੀ ਸਾਹਿਬਾਨ ਆ ਰਹੇ ਨੇਗੇ। ਜੇ ਕੋਈ ਮੰਨ ਲਓ ਹੈਂਡੀਕੈਪ ਆ, ਕਿਸੇ ਦਾ ਮੈਸੇਜ ਆ ਗਿਆ ਕਿ ਹੈਂਡੀਕੈਪ ਵਿਅਕਤੀ ਫਲਾਣੀ ਜਗ੍ਹਾ ਤੇ ਰਹਿੰਦਾਗਾ, ਉੱਥੇ ਤੱਕ ਵੀ ਜਿਹੜਾ ਡੀਸੀ ਸਾਹਿਬਾਨ ਨੂੰ ਜਾਣਾ ਹੋਊਗਾ, ਅਫਸਰ ਸਾਹਿਬਾਨ ਨੂੰ ਜਾਣਾ ਹੋਊਗਾ, ਉਹਦੀ ਗੱਲ ਸੁਣ ਕੇ ਉਹਦਾ ਮਸਲੇ ਦਾ ਹੱਲ ਕਰਕੇ ਆਉਣਾ ਹੋਊਗਾ। ਸੋ ਅੱਜ ਇਹ ਸਰਕਾਰ ਤੁਹਾਡੇ ਦੁਆਰ ਜਿਹੜੀ ਮੁਹਿੰਮ ਆ ਉਹਨੂੰ ਹੋਰ ਤੇਜ਼ ਕਰਨ ਦਾ ਫੈਸਲਾ ਕੀਤਾ ਗਿਆ ਔਰ ਸਾਰੇ Punjab ਦੇ ਡੀਸੀ ਸਾਹਿਬਾਨ ਨੂੰ, ਸਾਰੇ ਸੰਬੰਧਿਤ ਅਫਸਰਾਂ ਨੂੰ ਸਖਤ ਹਦਾਇਤ ਜਾਰੀ ਕੀਤੀ ਆ ਕਿ ਕੋਈ ਵੀ ਜਿਹੜਾ ਇਸ ਮੁਹਿੰਮ ਚੋਂ ਪਿੱਛੇ ਨਹੀਂ ਰਹਿ ਸਕਦਾ, ਬਲਕਿ ਜ਼ਿਆਦਾ ਤੋਂ ਜ਼ਿਆਦਾ ਜਗ੍ਹਾ ਤੇ ਵਿਜ਼ਿਟ ਕਰੋ ਔਰ ਘੱਟੋ ਘੱਟ ਤਿੰਨ ਜਾਂ ਚਾਰ ਪਿੰਡ ਹਰ ਰੋਜ਼ ਕਰੋ ਔਰ ਹਫ਼ਤੇ 'ਚ ਚਾਰ ਦਿਨ ਜਿਹੜੇ ਨੇਗੇ ਉਹ ਜ਼ਰੂਰ ਜਾਓ, ਕਿਉਂਕਿ ਅਸੀਂ ਸੈਚਰਡੇ ਸੰਡੇ ਵੀ ਰੱਖਿਆ ਗਿਆ, ਸੋਮਵਾਰ ਤੇ ਮੰਗਲਵਾਰ ਵੀ ਰੱਖਿਆ ਗਿਆ, ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ, ਯਾਨੀ ਕਿ ਅਸੀਂ ਅਫਸਰਾਂ ਦੇ ਜਦੋਂ ਆਫੀਸ਼ੀਅਲ ਡੇ ਨੇਗੇ ਉਹ ਵੀ ਰੱਖੇ ਨੇ। ਜਦੋਂ ਸ਼ਨੀਵਾਰ ਐਤਵਾਰ ਹੁੰਦਾ ਤਾਂ ਡੀਸੀ ਸਾਹਿਬਾਨ ਜਿਹੜੇ ਦੂਰ ਦਰਾਡੇ ਵਾਲੇ ਪਿੰਡ ਹੋਣਗੇ ਉਹਨਾਂ ਜਾਇਆ ਕਰਨਗੇ, ਜਦੋਂ ਸੋਮਵਾਰ ਮੰਗਲਵਾਰ ਤੋਂ ਨੇੜੇ ਜਾਇਆ ਕਰਨਗੇ, ਤਾਂ ਕਿ ਉਹ ਆਪਣੇ ਆਫਿਸ ਦੇ ਅੰਦਰ ਆ ਕੇ ਮਾਰਨਿੰਗ ਨੌਂ ਵਜੇ ਗਏ, ਚਾਰ ਘੰਟੇ ਲਾਏ, ਤਾਂ ਆ ਕੇ ਆਫਟਰ that ਜਿਹੜਾ ਉਹ ਆਪਣਾ ਕੋਰਟ ਦਾ ਕੰਮ ਜਾਂ ਆਪਣੇ ਕੰਪਲੈਕਸ ਦਾ ਕੰਮ ਆ ਉਹ ਵੀ ਪੂਰਾ ਕਰ ਲਿਆ ਕਰਨਗੇ। Thank you ਜੀ।
ਚੀਮਾ ਸਾਹਿਬ, ਸ਼ਨੀਵਾਰ ਇਤਵਾਰ ਨੂੰ ਛੁੱਟੀ ਦਾ ਦਿਨ ਹੁੰਦਾ ਹੈ, ਵੈਸੇ ਅਮੂਮਨ ਸਰਕਾਰੀ ਦਫ਼ਤਰਾਂ ਦੇ ਵਿੱਚ ਛੁੱਟੀ ਹੁੰਦੀ ਹੈ, ਇਸ ਨੂੰ ਲੈ ਕੇ ਇਤਰਾਜ਼ ਆ ਸਕਦਾ ਜੀ?
ਚੀਮਾ ਸਾਹਿਬ, ਜਿਹੜੀ ਇਹ
ਦੇਖੋ, ਗੱਲ ਇਹ ਆ ਕਿ ਸਰਕਾਰ ਤੁਹਾਡੇ ਦੁਆਰ, ਡੀਸੀ ਸਾਹਿਬਾਨ ਨੇ ਜਾਣਾ ਹੁੰਦਾ, ਡੀਸੀ ਸਾਹਿਬਾਨ ਜਿਹੜੇ ਹੁੰਦੇ ਨੇ ਉਹ ਚੌਵੀ ਘੰਟੇ ਜਿਹੜੀ ਉਹਨਾਂ ਦੀ ਡਿਊਟੀ ਲੱਗੀ ਹੁੰਦੀ ਹੈਗੀ, ਉਹ ਜਾਣਗੇ, ਜਾ ਕੇ ਸਾਡੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ, ਸਰਪੰਚ, ਪੰਚ, ਸਾਰੇ ਉਹਨਾਂ ਨੂੰ ਸਹਿਯੋਗ ਕਰਨਗੇ। ਔਰ ਮੈਨੂੰ ਲੱਗਦਾ ਨਹੀਂਗਾ ਕਿ ਕੋਈ ਬਾਹਲੀ ਵੱਡੀ ਸਮੱਸਿਆ ਗੀ। ਜਦੋਂ ਇਹ ਮੁਹਿੰਮ ਜਿਹੜੀ ਆ ਤੇਜ਼ੀ ਨਾਲ ਚੱਲੂਗੀ ਤਾਂ ਸਮੱਸਿਆ ਹੀ ਨਹੀਂ ਕੋਈ ਰਹਿਣੀ, ਤਾਂ ਗਰਾਊਂਡ ਤੇ ਤਾਂ ਸਮੱਸਿਆ ਹੀ ਮੈਂ ਖਤਮ ਹੋ ਜਾਣਗੀਆਂ, ਲੋਕਾਂ ਦੇ ਕੰਮ ਚੌਵੀ ਘੰਟਿਆਂ 'ਚ ਹੋ ਜਾਣਗੇ। ਜਦੋਂ ਮੰਨ ਲਓ ਉਹਨਾਂ ਨੇ ਉਸ ਇਲਾਕੇ ਜਾਣਾਗਾ, ਡੀਸੀ ਸਾਹਿਬਾਨ ਨੇ ਲਹਿਰੇ ਗਾਗੇ ਦੇ ਹਲਕੇ ਜਾਣਾਗਾ, ਜਦੋਂ ਲਹਿਰੇ ਗਾਗੇ ਦੇ ਤਹਿਸੀਲਦਾਰ ਸਾਹਿਬ ਨੂੰ ਪਤਾ ਲੱਗ ਗਿਆ, ਐਸਐਮਓ ਸਾਹਿਬ ਨੂੰ ਪਤਾ ਲੱਗ ਗਿਆ, ਐਸਡੀਐਮ ਸਾਹਿਬਾਨ ਨੂੰ ਪਤਾ ਲੱਗ ਗਿਆ, ਸਾਰੇ ਅਫਸਰਾਂ ਨੂੰ ਪਤਾ ਲੱਗ ਗਿਆ ਕਿ ਸਵੇਰੇ ਗਿਆਰਾਂ ਵਜੇ ਡੀਸੀ ਸਾਹਿਬਾਨ ਨੇ ਆਉਣਾ, ਜੇ ਨਹੀਂ ਵੀ ਪਤਾ ਲੱਗਿਆ ਤਾਂ ਤੁਰੰਤ ਉਹ ਸਾਰੇ ਕਾਰਵਾਈ ਕਰਨ ਲਈ ਚੁਕੰਨੇ ਹੋਣਗੇ। ਤੁਰੰਤ ਜਿਹੜੀਆਂ ਫਾਈਲਾਂ ਮਹੀਨਾ ਮਹੀਨਾ, ਦੋ ਦੋ ਮਹੀਨੇ ਥੱਲੇ ਪੁੱਠੀਆਂ ਕਰਕੇ ਰੱਖ ਦਿੰਦੇ ਨੇ ਇਦਾਂ, ਉਹ ਸਿੱਧੀਆਂ ਕਰਕੇ ਉਹਨਾਂ ਤੇ ਲਗਾਤਾਰ ਕੰਮ ਕਰਨਗੇ। ਬੇਸਿਕਲੀ ਗੱਲ ਇਹ ਨਹੀਂ ਕਿ ਉਹ ਚੌਵੀ ਘੰਟੇ ਡੀਸੀ ਸਾਹਿਬਾਨ ਇਸ ਲਈ ਲੱਗੀ ਰਹਿਣਗੇ। ਜਦੋਂ ਇਹ ਮੁਹਿੰਮ ਦੇ ਵਿੱਚ ਉਸ ਤੋਂ ਬਾਅਦ ਅਕਾਊਂਟੇਬਿਲਟੀ ਤੈਅ ਹੋਊਗੀ। ਜਿਹੜਾ ਨਹੀਂ ਕੰਮ ਕਰੂਗਾ, ਜਿਹੜਾ ਕੋਈ ਐਸਡੀਐਮ ਸਾਹਿਬਾਨ, ਕੋਈ ਤਹਿਸੀਲਦਾਰ ਸਾਹਿਬਾਨ, ਕੋਈ ਟੀਚਰ ਸਾਹਿਬਾਨ, ਕੋਈ ਡਾਕਟਰ ਸਾਹਿਬਾਨ, ਜਿਹੜਾ ਵੀ ਅਧਿਕਾਰੀ ਆ ਥੱਲੇ ਕਿਸੇ ਵੀ ਲੈਵਲ ਦਾ, ਚਾਹੇ ਡੀਸੀ ਸਾਹਿਬਾਨ, ਉਹਦੀ ਤਾਂ ਅਸੀਂ ਕਰਾਂਗੇ, ਦੇਖਾਂਗੇ। ਜਿਹੜਾ ਕੰਮ ਨਹੀਂ ਕਰੂਗਾ ਤਾਂ ਉਹਦੀ ਅਕਾਊਂਟੇਬਿਲਟੀ ਤੈਅ ਹੋਊਗੀ, ਉਹਨੂੰ ਉਸ ਢੰਗ ਨਾਲ ਜਿਹੜੀ ਸਜ਼ਾ ਗੀ ਉਹ ਜੋ ਕਾਨੂੰਨ ਕਹਿੰਦਾ ਗਾ ਉਹ ਮਿਲੂਗੀ।
ਚੀਮਾ ਸਾਹਿਬ, ਜਿਹੜੇ ਫੀਡਬੈਕਸ ਆਉਣਗੇ, ਉਹਦੇ ਲਈ ਕੋਈ ਅਲੱਗ ਤੋਂ ਵਿਭਾਗ ਬਣਾਇਆ ਜਾਏਗਾ ਜਿਸ ਦੇ ਵਿੱਚ ਸਭ
ਇਹ ਜਿਹੜੇ ਚਾਰ ਦਿਨ
ਨਹੀਂ ਨਹੀਂ ਵਿਭਾਗ ਜਿਹੜਾ ਉਹ ਆਲਰੇਡੀ ਬਣਿਆ ਹੈਗਾ, ਪਬਲਿਕ ਗ੍ਰੀਵੈਂਸ ਡਿਪਾਰਟਮੈਂਟ ਜਿਹੜਾ ਉਹ ਆਲਰੇਡੀ ਬਣਿਆ ਹੈਗਾ, ਉਹ ਡਿਪਾਰਟਮੈਂਟ ਦੇ ਅੰਦਰ ਡਾਟਾ ਇਕੱਠਾ ਹੋਊਗਾ।
ਕੁਝ
ਚੀਮਾ ਸਾਹਿਬ, ਦੋ ਹਜ਼ਾਰ ਬਾਈ ਚ ਜਦੋਂ ਸਰਕਾਰ ਬਣੀ ਸੀ, ਸੀਐਮ ਸਾਹਿਬ ਨੇ ਕਿਹਾ ਸੀ ਵੀ Punjab ਸਰਕਾਰ ਹੁਣ ਪਿੰਡਾਂ 'ਚ ਚੱਲੂਗੀ।
ਚੀਮਾ ਸਾਹਿਬ ਜਿਹੜੀ।
ਇਹ ਗੱਲ ਅੱਜ ਤੋਂ ਤਿੰਨ ਸਾਲ ਪਹਿਲਾਂ ਵੀ ਕਹੀ ਸੀ ਕਿ ਸਾਡੇ ਮੰਤਰੀ, ਵਿਧਾਇਕ, ਅਫਸਰ ਪਿੰਡਾਂ 'ਚ ਜਾਇਆ ਕਰਨਗੇ। ਕੀ ਤੁਹਾਨੂੰ ਨਹੀਂ ਲੱਗਦਾ ਕਿ ਤਿੰਨ ਸਾਲ ਪਹਿਲਾਂ ਵੀ ਅਨਾਉਂਸਮੈਂਟ ਹੋਈ ਸੀ, ਉਸ ਨੂੰ ਇੰਪਲੀਮੈਂਟ?
ਨਹੀਂ ਨਹੀਂ ਇਸ ਤੋਂ ਪਹਿਲਾਂ ਵੀ ਇਸ ਤੋਂ ਪਹਿਲਾਂ ਵੀ ਸਰਕਾਰ ਨੇ ਕਈ ਵਾਰ ਜਿਹੜਾ ਜਾਂਦੀ ਹੈ ਸਰਕਾਰ, ਪਹਿਲਾਂ ਵੀ ਕਈ ਵਾਰ ਜਿਹੜੀ ਹੈ ਮੁਹਿੰਮ ਸਮੇਂ-ਸਮੇਂ ਸਿਰ ਲਾਂਚ ਹੁੰਦੀ ਰਹਿੰਦੀ ਹੈ। ਦੋ ਹਰੇਕ ਸਾਲ ਆਲਮੋਸਟ ਤਿੰਨ ਜਾਂ ਚਾਰ ਮਹੀਨੇ ਅਸੀਂ ਜਾਂਦੇ ਆਂਗੇ, ਤਿੰਨ ਚਾਰ ਮਹੀਨੇ ਦੇਖਦੇ ਆਂਗੇ, ਦੋ ਮਹੀਨੇ ਕਦੇ ਛੇ ਮਹੀਨੇ ਕਦੇ ਤਿੰਨ ਮਹੀਨੇ ਛੱਡ ਛੱਡ ਕੇ ਦੇਖਦੇ ਆ। ਸੋ ਇਹ ਨਹੀਂ ਹੈਗਾ ਕਿ ਕੋਈ ਸਰਕਾਰ ਤੁਹਾਡੇ ਦੁਆਰ ਜਿਹੜੀ ਅੱਜ ਆ, ਅਸੀਂ ਲਗਾਤਾਰ ਜਿਹੜਾ ਹੈਗਾ ਆਰਡਰ ਜਾਰੀ ਕਰਦੇ ਰਹੇ ਨੇ, ਕਦੇ ਕਿਸੇ ਲੈਵਲ ਦੀ ਅਥਾਰਟੀ ਨੂੰ, ਕਦੇ ਕਿਸੇ ਲੈਵਲ ਦੀ ਅਥਾਰਟੀ ਨੂੰ। ਸੋ ਜਦੋਂ ਕਿਤੇ ਸਾਨੂੰ ਪਿੱਛੇ ਜੇ ਡਾਟਾ ਮੰਗਵਾਇਆ ਸੀ, ਜਦੋਂ ਕਦੇ ਸਾਨੂੰ ਰਿਪੋਰਟਾਂ ਮਿਲਦੀਆਂ ਨੇਗੀਆਂ ਤਾਂ ਤੁਰੰਤ ਅਸੀਂ ਜਿਹੜਾ ਹੈਗਾ ਉਹ ਕਰ ਦਿਆਂਗੇ।
ਚੀਮਾ ਸਾਹਿਬ, ਇਹ ਟਾਈਮ ਟਾਈਮ ਬਾਉਂਡ ਹੋਏਗਾ ਜਿਹੜੀ ਰਿਪੋਰਟ?